ਕੁਰਾਲੀ ਦੇ ਵਾਰਡ ਨੰਬਰ ਛੇ ਦੇ ਵਿੱਚ ਕਰਾਈਆਂ ਜਾ ਰਹੀਆਂ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜਿਹੜਾ ਪਿਛਲੇ ਚਾਰ ਦਿਨਾਂ ਤੋਂ ਇਹ ਸਪੋਰਟਸ ਇਵੈਂਟ ਇੱਥੇ ਚੱਲ ਰਿਹਾ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਵਾਰਡ ਛੇ ਦੇ ਸਾਰੇ ਵਸਨੀਕਾਂ ਨੂੰ। ਉਸ ਤੋਂ ਵੀ ਪਹਿਲਾਂ ਵਧਾਈ ਹੈ ਸਾਡੇ ਭਰਾ ਰੌਕੀ ਨੂੰ, ਜਿਨੇ ਆ ਸਾਰਾ ਐਫਰਟ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਇੰਨਾ ਸੋਹਣਾ ਉਪਰਾਲਾ ਕੀਤਾ। ਅੱਜ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਅਨਾਉਂਸ ਕੀਤਾ ਜਾ ਰਿਹਾ ਸੀ ਵੀ ਬੱਚੇ ਜਿਹੜੇ ਨੇ, ਨੌਜਵਾਨ ਜਿਹੜੇ ਸਾਡਾ ਯੂਥ ਹੈ, ਬੱਚੇ ਨੇ, ਇਹ ਮੋਬਾਈਲ ਦੇ ਵਿੱਚ ਹੀ ਵੜੇ ਰਹਿੰਦੇ ਨੇ, ਚਾਹੇ ਫੇਸਬੁੱਕ ਹੋਵੇ, ਚਾਹੇ ਕਾਰਟੂਨਸ ਹੋਣ, ਚਾਹੇ ਇਹਨਾਂ ਦੀਆਂ ਕੋਈ ਗੇਮਸ ਹੋਣ। ਤਾਂ ਅੱਜ ਲੋੜ ਹੈ ਬੱਚਿਆਂ ਦੀ ਆਈਸਾਈਟ ਵੀ ਖਰਾਬ ਹੋ ਰਹੀ ਹੈ, ਫਿਜ਼ੀਕ ਵੀ ਨਹੀਂ ਚੰਗੀ ਬਣ ਪਾਉਂਦੀ, ਕਿਉਂਕਿ ਬਚਪਨ ਦੇ ਵਿੱਚ ਜਿਹੜੀ ਨੀਂਵ ਚੰਗੀ, ਇੱਕ ਜੀਵਨ ਦੀ ਨੀਂਵ ਹੈ ਜਿਹੜੀ, ਉਹ ਬਚਪਨ 'ਚ ਰੱਖੀ ਜਾਂਦੀ ਹੈ। ਜੇ ਅੱਜ ਇਹ ਤੰਦਰੁਸਤੀਆਂ ਇਹਨਾਂ ਬੱਚਿਆਂ ਦੇ ਵਿੱਚ ਹੋਣਗੀਆਂ, ਇਹ ਕੋਈ ਐਫਰਟ ਕਰਕੇ ਸਰੀਰ ਕਮਾਉਣਗੇ, ਤਾਂ ਅੱਗੇ ਸੁਚੱਜਾ ਜੀਵਨ ਵੀ ਬਤੀਤ ਕਰਨਗੇ। ਬਹੁਤ ਸੋਹਣਾ ਉਪਰਾਲਾ ਇਹ। ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਬਹੁਤ ਬਹੁਤ ਸਾਰੇ ਪ੍ਰਬੰਧਕਾਂ ਨੂੰ ਵਧਾਈ ਤੇ ਸਾਰੇ ਜਿੰਨੇ ਮੋਹਤਬਾਰ ਸੱਜਣ ਵੀ ਇਸ ਹਲਕੇ ਦੇ, ਇਸ ਕੁਰਾਲੀ ਸ਼ਹਿਰ ਦੇ, ਜੋ ਇਹਨਾਂ ਦੀ ਸਪੋਰਟ ਕਰ ਰਹੇ ਨੇ, ਚਾਹੇ ਉਹ ਆਰਥਿਕ ਤੌਰ ਤੇ ਹੋਵੇ, ਚਾਹੇ ਮੋਰਲੀ ਹੋਵੇ, ਚਾਹੇ ਉਹ ਹਾਜ਼ਰੀ ਦੇ ਕੇ ਹੋਵੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬੱਚਿਆਂ ਦਾ ਉਤਸ਼ਾਹ ਵਧਾਉਣਾ ਜ਼ਰੂਰੀ ਹੈ। ਸਾਡਾ ਜਿਹੜਾ ਪੰਜਾਬ ਆਉਣ ਵਾਲੇ ਸਮੇਂ 'ਚ ਇਸੇ ਯੂਥ, ਇਸੇ ਪਨੀਰੀ ਦੇ ਹੱਥਾਂ 'ਚ ਜਾਣਾ, ਤਾਂ ਸਾਨੂੰ ਲੋੜ ਹੈ ਅੱਜ ਛੇਵੇਂ ਜਿਹੜਾ ਪੰਜਾਬ ਦੇ ਵਿੱਚ ਦਰਿਆ ਵਗਦਾ, ਛੇਵਾਂ ਜਿਹੜਾ ਨਸ਼ਿਆਂ ਦਾ, ਉਹਨਾਂ ਤੋਂ ਬਚਾਉਣ ਲਈ ਵੀ, ਮੋਬਾਈਲ ਫੋਨ ਤੋਂ ਬਚਾਉਣ ਲਈ ਸਾਡੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨ ਦੀ। ਤੇ ਬਹੁਤ ਬਹੁਤ ਰੌਕੀ ਜੀ ਤੁਹਾਨੂੰ ਵਧਾਈ, ਬਹੁਤ ਸੋਹਣਾ ਉਪਰਾਲਾ ਹੈ। ਅਸੀਂ ਸਦਾ ਹੀ ਤੁਹਾਡੇ ਨਾਲ, ਜਿੱਥੇ ਮਰਜ਼ੀ ਸਾਡੀ ਇਹੋ ਜਿਹੇ ਇਵੈਂਟਸ ਲਈ, ਇਹੋ ਜਿਹੇ ਖੇਡਾਂ ਲਈ ਡਿਊਟੀ ਲਾਓ, ਅਸੀਂ ਦਿਨ ਪਰ ਰਾਤ ਤੁਹਾਡੇ ਨਾਲ ਖੜੇ ਹਾਂ। ਬਹੁਤ ਧੰਨਵਾਦ।
ਪਟਿਆਲਾ ਸਾਹਿਬ, ਜਿਹੜੀਆਂ ਮਾਤਾਵਾਂ ਇਹ, ਭੈਣਾਂ ਇਹ, ਬੀਬੀਆਂ ਇਹ ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਇਹ, ਅੱਜ ਉਹ ਵੀ ਇਸ ਕਹਿ ਲਈਏ ਖੇਡਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਭਾਵੇਂ ਗੇ- ਗੇਮਾਂ ਜਿਹੜੀਆਂ ਵੱਖੋ ਵੱਖਰੀਆਂ ਸੀ।
ਦੇਖੋ, ਮੈਂ ਜਦੋਂ ਉੱਥੋਂ ਐਂਟਰ ਹੋਇਆ, ਸਭ ਤੋਂ ਪਹਿਲਾਂ ਮੇਰੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਫਤਿਹ ਬੁਲਾਈ। ਇੰਨਾ ਉਤਸ਼ਾਹ ਸੀ ਉਹਨਾਂ ਦੇ ਚਿਹਰਿਆਂ ਤੇ, ਇੰਨਾ ਪਿਆਰ ਸੀ, ਇੰਨਾ ਹੀ ਰੂਹਾ ਮਤਲਬ ਰੂਹ ਉਹਨਾਂ ਦੀ ਖਿੜੀ ਪਈ ਸੀ ਬੱਚਿਆਂ ਨੂੰ ਦੇਖ ਕੇ ਵੀ ਉਹਨਾਂ ਦੇ ਬੱਚੇ ਗਰਾਊਂਡ ਦੇ ਵਿੱਚ ਕੋਈ ਬੈਡਮਿੰਟਨ ਖੇਡ ਰਿਹਾ, ਕੋਈ ਰੱਸਾ ਖਿੱਚੀ ਕਰ ਰਹੇ ਨੇ, ਪੁਰਾਤਨ ਜਿਹੜੀਆਂ ਖੇਡਾਂ ਨੇ, ਕੋਈ ਵਾਲੀਬਾਲ ਖੇਡ ਰਿਹਾ। ਤਾਂ ਮਾਵਾਂ ਲਈ ਇਹ ਬਹੁਤ ਇੰਪੋਰਟੈਂਟ ਹੈ। ਦੇਖੋ, ਸਾਰਾ ਦਿਨ ਕੋਈ ਹਾਊਸ ਵਾਈਫ ਹੈ ਤਾਂ ਉਹ ਘਰ ਦਾ ਕੰਮ ਕਰਕੇ ਈਵਨਿੰਗ 'ਚ ਜੇ ਘੰਟਾ ਬੱਚਿਆਂ ਦੇ ਨਾਲ ਆਪਾਂ, ਮੈਂ ਜਿਵੇਂ ਮੈਂ ਹਰਮੀਤ ਜੀ ਤੁਹਾਨੂੰ ਵੀ ਕਿਹਾ ਵੀ ਟਗ ਆਫ ਵਾਰ ਚੱਲ ਰਹੀ ਸੀ, ਆਪਾਂ ਰੱਸਾ ਖਿੱਚਣ 'ਚ ਆਪ ਵੀ ਨਾਲ ਬੱਚੇ ਬਣ ਜਾਂਦੇ। ਤਾਂ ਮੈਂ ਮੇਰਾ ਅਪੀਲ ਵੀ ਹੈ ਹਰ ਇੱਕ ਬਜ਼ੁਰਗ ਨੂੰ ਜਾਂ ਆਪਣੇ ਗਰੋਨ ਅਪ ਜਿਹੜੇ ਅਡਲਟਸ ਨੇ ਉਹਨਾਂ ਲਈ ਵੀ ਤੁਸੀਂ ਬੱਚਿਆਂ ਨਾਲ ਆ ਕੇ ਸ਼ਾਮ ਨੂੰ ਘੰਟਾ ਬੱਚੇ ਜ਼ਰੂਰ ਬਣਿਆ ਕਰੋ, ਤੁਹਾਡੀ ਹੈਲਥ ਵੀ ਇੰਪਰੂਵ ਹੋਊਗੀ, ਤੁਹਾਡਾ ਜੀਵਨ ਵੀ ਇੰਪਰੂਵ।
ਬਿਲਕੁਲ, ਸਰਕਾਰਾਂ ਨੂੰ ਇਸ ਤੋਂ ਜਿਹੜੀ ਅਹ, ਕਹਿ ਲਈਏ ਵੀ ਮਿਲਦੀ ਹੈ ਕਿ ਜੇਕਰ ਇਸ ਤਰ੍ਹਾਂ ਖੇਡਾਂ ਕਰਵਾਈਆਂ ਜਾਣ ਤਾਂ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਹੜ੍ਹ ਵਗ ਰਿਹਾ, ਉਸ ਨੂੰ ਜਿਹੜਾ ਖਤਮ ਕੀਤਾ ਜਾ ਸਕਦਾ।
ਜੇ ਜ- ਜੇ ਦੇਖੋ, ਦੁਖਦਾਈ ਗੱਲ ਇਹੀ ਹੈ, ਜੇ ਸਰਕਾਰਾਂ ਨੇ ਕੁਝ ਇਹਨਾਂ ਨੇ ਕਰਨਾ ਹੁੰਦਾ ਤਾਂ ਬਹੁਤ ਕੁਝ ਹੋ ਸਕਦਾ ਸੀ। ਉਰੇ ਜਿਹੜੇ ਕਬੱਡੀ ਦੇ ਮੈਚ ਹੁੰਦੇ ਸੀ, ਹੋਰ ਗੇਮਸ ਹੁੰਦੀਆਂ ਸੀ, ਉਹ ਬੰਦ ਹੋ ਗਈਆਂ। ਸਾਡੇ ਐਨੀਮਲ ਹਸਬੈਂਡਰੀ ਦੇ ਵਿੱਚ ਜਿਹੜੇ ਸ਼ੋਜ਼ ਹੁੰਦੇ ਸੀ ਘੋੜਿਆਂ ਦੇ, ਹਰ ਬਰੀਡ, ਹਰ ਐਨੀਮਲ ਤੋਂ ਲੈ ਕੇ ਮੱਝ, ਗਾਂ, ਬੱਕਰੀ ਤੋਂ ਲੈ ਕੇ ਹਰ ਚੀਜ਼ ਦੇ ਸ਼ੋਜ਼ ਹੁੰਦੇ ਸੀ, ਉਹ ਬੰਦ ਹੋ ਗਏ। ਤਾਂ ਸਾਨੂੰ ਹਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਜ਼ਰੂਰ ਸਾਡੀ ਨੌਜਵਾਨੀ ਵੱਲ ਧਿਆਨ ਦਿੱਤਾ ਜਾਵੇ, ਇਹੋ ਜਿਹੀਆਂ ਖੇਡਾਂ ਨਾਲ ਬੱਚਿਆਂ ਨੂੰ ਜੋੜਿਆ ਜਾਵੇ। ਧੰਨਵਾਦ।
ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਲੈ ਕੇ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਪਾਰਟੀਸਪੇਟ ਉਹਨਾਂ ਤੋਂ ਕਰਵਾਏ ਗਏ ਆ। ਤੁਸੀਂ ਵੀ ਅੱਜ ਦੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਉਪਰਾਲਾ ਹੈ ਜੀ ਔਰ ਸਾਡੇ ਛੋਟੇ ਬੱਚਿਆਂ ਨੂੰ ਬਹੁਤ ਮਨ ਖੁਸ਼ ਹੋਇਆ ਕਿ ਛੋਟੀ ਪਨੀਰੀ ਸਾਡੀ, ਜਿਨ੍ਹਾਂ ਨੂੰ ਵਿਰਾਸਤੀ ਸਾਡੀਆਂ ਖੇਡਾਂ, ਜਿਵੇਂ ਕਿ ਰੱਸਾ ਕੱਸੀ ਹੋ ਗਈ ਔਰ ਵਾਲੀਬਾਲ ਔਰ ਬੈਡਮਿੰਟਨ ਵਰਗੀਆਂ ਵਧੀਆ ਗੇਮਾਂ, ਸਟੈਂਡਰਡ ਦੀਆਂ ਗੇਮਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ। ਔਰ ਇਸ ਤੋਂ ਮੈਂ ਤਾਂ ਕਹਾਂਗਾ ਕਿ ਜਿਵੇਂ ਕਿ ਇੱਕ ਨਾਅਰਾ ਦਿੱਤਾ ਸਾਡੇ ਰੌਕੀ ਵੀਰ ਨੇ ਕਿ ਨਸ਼ਿਆਂ ਤੋਂ ਅ, ਤੇ ਆਪਣਾ ਮੋਬਾਇਲ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਖੇਡਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਹੈ ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਸਮੇਂ ਸਮੇਂ ਸਿਰ ਕਰਵਾਈਆਂ ਜਾ ਰਹੀਆਂ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਵੀ ਇੱਕ ਸੁਪਨਾ ਕਿ ਸਾਡਾ ਨੌ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਨੌਜਵਾਨ ਖੇਡਾਂ ਨਾਲ ਜੁੜਨ ਔਰ ਸਾਡੇ ਬੱਚੇ, ਨਵੀਂ ਪੀੜ੍ਹੀ ਸਾਡੀ, ਇਹ ਵੀ ਸਾਡੀ, ਇਹਨੂੰ ਇਹਦੇ 'ਚ ਇੱਕ ਜਿਹੜਾ ਮੋਬਾਇਲ ਦਾ ਇੱਕ ਬਹੁਤ ਵੱਡਾ ਰੋਗ ਬੱਚਿਆਂ ਨੂੰ ਲੱਗਿਆ, ਉਸ ਤੋਂ ਵੀ ਨਿਜਾਤ ਮਿਲੇ। ਔਰ ਮੈਂ ਰੌਕੀ ਜੀ ਨੂੰ ਵਧਾਈ ਦੇ ਪਾਤਰ ਹਾਂ ਜਿਨ੍ਹਾਂ ਨੇ ਐਡਾ ਵੱਡਾ ਇਹ ਸਾਡਾ ਪੰਜਾਬ ਸਰਕਾਰ ਦੇ ਮਾਰਗਦਰਸ਼ਨ ਅਹ, ਨਕਸ਼ੇ ਤੇ ਚੱਲਦੇ ਹੋਏ ਜੋ ਇੱਕ ਮਾਨ ਸਾਹਿਬ ਨੇ ਬੀੜਾ ਚੁੱਕਿਆ ਕਿ ਅਹ, ਖੇਡਾਂ ਦੇ ਨਾਲ ਸ- ਨੌਜਵਾਨਾਂ ਨੂੰ ਜੋੜਨਾ, ਉਸ ਦੇ ਲਈ ਇਹ ਮੈਂ ਤਾਂ ਕਹੂੰਗਾ ਵਧਾਈ ਦੇ ਪਾਤਰ ਹੈ। ਧੰਨਵਾਦ।
ਓਕੇ, ਵਧੀਆ ਜਿਹੜਾ ਤੁਸੀਂ ਇਹ ਬੰਦੋਬਸਤ ਕੀਤਾ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਛੋਟੇ ਛੋਟੇ ਬੱਚੇ ਖੁਸ਼ ਹੈ, ਮਾਤਾਵਾਂ ਖੁਸ਼ ਹੈ, ਭੈਣਾਂ ਖੁਸ਼ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਵੀ ਮੈਂ ਸਿੱਖ ਕੇ ਆਇਆ ਤੇ ਜਦੋਂ ਮੈਂ ਦੇਖਿਆ ਸੀਗਾ ਬਾਹਰ ਜਦ ਅਸੀਂ ਜਾਂਦੇ ਇਲੈਕਸ਼ਨਾਂ ਦੇ ਵਿੱਚ, ਉੱਥੇ ਜਦ ਆਹ ਚੀਜ਼ਾਂ ਹੁੰਦੀਆਂ ਤੀਆਂ, ਉੱਥੇ ਹੀ ਦੇਖ ਕੇ ਮੈਂ ਆਪਣੇ ਵਾਰਡ ਦੇ ਵਿੱਚ ਕਰਵਾਇਆ ਹੈ ਟੂਰਨਾਮੈਂਟ ਜਿਹੜਾ ਛੋਟਾ ਲੈਵਲ ਦਾ, ਵੀ ਹਾਂ ਜਿਹੜੇ ਲੇਡੀਜ਼ ਨਹੀਂ ਬਾਹਰ ਜਾ ਸਕਦੀ ਹੈਗੀ, ਕਿਤੇ ਆਪਣੇ ਘਰ ਦੇ ਵਿੱਚ ਕੰਮ ਕਰਦੀਆਂ ਰਹਿੰਦੀਆਂ, ਉਹਨਾਂ ਨੂੰ ਵੀ ਇੱਥੇ ਉਰੇ ਮੌਕਾ ਦਿਆ ਗਿਆ ਵੀ ਹਾਂ ਖੇਲੋ ਉਰੇ। ਹੁਣ ਮੈਂ ਸਾਰਿਆਂ ਦੇ ਜਿੰਨੇ ਪਰਿਵਾਰ ਮੇਰਾ ਆਇਆ ਹੋਵੇ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰੈਸ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖੇਡਾਂ 'ਚ ਪਹੁੰਚੇ ਤੇ ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ?
ਚਲੋ ਇਹਨਾਂ
ਬਹੁਤ ਵਧੀਆ ਉਪਰਾਲਾ ਜੀ, ਜਿੱਦਾਂ ਮਾਨ ਸਾਹਿਬ ਨੇ ਵੀ ਉਪਰਾਲਾ ਕੀਤਾ, ਵ- ਵਤਨ ਪੰਜਾਬ ਦੀਆਂ ਖੇਡਾਂ ਹੁੰਦੀਆਂ ਨੇ ਔਰ ਸਟੇਡੀਅਮਾਂ ਤੇ ਬਹੁਤ ਜ਼ੋਰ ਦਿੱਤਾ ਜਾ ਰਿਹਾ ਕਿ ਨਵੇਂ ਨਵੇਂ ਸਟੇਡੀਅਮ ਬਣ ਰਹੇ ਆ ਕਿ ਬੱਚੇ ਇੱਧਰਲੇ ਪਾਸੇ ਜੁ- ਜੁੜਨ। ਉਹ ਅੱਜ ਦਾ ਜਿਹੜਾ ਜ਼ਮਾਨਾ ਚੱਲ ਰਿਹਾ, ਬੱਚੇ ਮੋਬਾਈਲਾਂ 'ਚ ਹੀ ਲੱਗੇ ਹੋਏ ਨੇ। ਫਿਜ਼ੀਕਲ ਐਕਟੀਵਿਟੀਆਂ ਤੇ ਬੱਚਿਆਂ ਦੀ ਰਹਿ ਹੀ ਨਹੀਂ ਗਈਆਂ। ਸਕੂਲਾਂ ਤੋਂ ਬਾਅਦ ਟਿਊਸ਼ਨਾਂ ਤੇ ਮੋਬਾਈਲਾਂ ਤੇ ਲੱਗ ਕੇ ਹੀ ਕੰਮ ਵੀ ਸਾਰਾ ਮੋਬਾਈਲਾਂ ਤੇ ਆਉਂਦਾ। ਸੋ ਇੱਕ ਬੜਾ ਵਧੀਆ ਉਪਰਾਲਾ ਮੈਂ ਦੇਖਿਆ ਅੱਜ। ਔਰ ਮੇਨ ਇਹ ਤੇ ਇੱਕ ਹੈ ਵੀ ਛੋਟੇ ਛੋਟੇ ਬੱਚੇ, ਲੇਡੀਜ਼, ਭੈਣਾਂ, ਮਾਤਾਵਾਂ ਸਾਰੇ ਜਣੇ ਲੱਗੇ ਹੋਏ ਨੇ। ਸੋ ਬਹੁਤ ਵਧੀਆ ਲੱਗਿਆ ਔਰ ਇਦਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਆ, ਵਧੀਆ ਰਹੇ।
ਕਿਤੇ ਨਾ ਕਿਤੇ ਟੈਨਸ਼ਨ ਤੇ ਮੁਕਤ ਵੀ ਹੋ ਜਾਂਦੇ ਆ ਲੋਕ ਜਦੋਂ ਅਜਿਹਾ ਕੁਝ ਦੇਖਦੇ ਨੇ।
ਬਿਲਕੁਲ ਸਹੀ ਗੱਲ ਹੈ ਜੀ, ਜੋ ਸਾਰਿਆਂ ਨੂੰ ਦੇਖਦੇ ਆਪਣੇ ਆਪ ਹੀ ਜੀ ਕਰਦਾ ਕਿ ਆਪਾਂ ਵੀ ਪਾਰਟਿਸਿਪੇਟ ਕਰੀਏ। ਸੋ ਇੱਕ ਦੂਜੇ ਨੂੰ ਦੇਖ ਦੇਖ ਕੇ ਕੋਈ ਸ਼ਰਮ ਵਾਲੀ ਨਹੀਂ ਚੀਜ਼ ਰਹਿੰਦੀ ਕਿ ਹਾਂ ਮੈਂ ਕਰ ਨਹੀਂ ਸਕਦਾ ਜਾਂ ਨਹੀਂ ਕਰ ਸਕਦਾ। ਜਿੰਨਾ ਜਿੰਨਾ ਜਿਹਦੇ ਚ ਯੋਗਦਾਨ ਬੰਦਾ ਪਾਉਂਦਾ ਇਸ ਚੀਜ਼ਾਂ।
ਠੀਕ ਹੈ,
thank you ਜੀ।
ਪੰਜਾਬ ਦਾ ਮੈਨੂਫੈਕਚਰਿੰਗ ਕੁਰਾਲੀ ਤੋਂ ਹੂੰ। ਕਹਿਣਾ ਚਾਹੁੰਦਾ ਹੈ ਕਿ ਬੱਚਿਆਂ ਨਾਲ ਸੰਸਾਰ ਹੈ ਤੇ ਬੱਚੇ ਦਾ ਸੰਸਾਰ ਹੈ।
ਸ਼ਾਂਤੀ ਬਣਾਏ ਰੱਖੋ, ਮਿਲਣਗੇ, ਜ਼ਰੂਰ ਮਿਲਣਗੇ।
ਜਿੱਥੇ ਬੈਠ ਕੇ ਕਲਗੀਆਂ ਵਾਲੇ ਧਰਤੀ ਭਾਗ ਲੱਗੇ। ਗੁਰੂ ਭਗਵੰਤ ਮਾਨ ਸਿੱਖ ਕੇ ਐਡੀ ਖੁਸ਼ੀ ਦੇ ਕੇ ਅੱਗੇ ਵਧ ਰਹੇ ਹੈ, ਅੱਗੇ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ
ਅੱਛਾ, ਕਿਆ ਕਹਿੰਦਾ?
ਵਾਰਡ ਨੰਬਰ ਛੇ ਦੇ ਵਿੱਚ ਕੀ ਕਹਿਣਾ ਚਾਹੋਗੇ?
ਠੀਕ ਹੈ, ਅੱਗੇ ਜਾਈ ਜਾਓ, ਨਿਕਲੀ ਜਾਓ ਬੱਚਿਓ, ਸ਼ਾਬਾਸ਼।
ਬੜਾ ਨਿਵੇਕਲਾ ਜਿਹੜਾ ਅ, ਉਪਰਾਲਾ ਹੈ ਜੀ।
ਬਹੁਤ ਵਧੀਆ ਉਪਰਾਲਾ ਹੈ ਅਸ਼ੋਕਾ ਜੀ ਦੁਆਰਾ ਤੇ ਇਹਨਾਂ ਬੱਚਿਆਂ ਨੂੰ ਇਹ ਕਾਪੀਆਂ ਦਿੱਤੀਆਂ ਜਾ ਰਹੀਆਂ ਨੇ ਅਸ਼ੋਕਾ ਜੀ ਦੁਆਰਾ।
ਬਿਲਕੁਲ, ਮੁਬਾਇਲ ਛੱਡੋ ਖੇਡਾਂ ਅਪਨਾਓ। ਤੇ ਇਹ ਸਾਡੇ ਅਮਨਦੀਪ ਰੌਕੀ ਜੀ, ਇਹ ਵਾਰਡ ਨੰਬਰ ਛੇ 'ਚ ਵੀ ਰਹਿ ਰਹੇ ਆ ਤੇ ਇਹ ਜੋ ਪੰਜਾਬ 'ਚ ਯੂਥ ਕਲੱਬ ਬਣ ਰਹੇ ਆ ਪੂਰੇ ਪੰਜਾਬ 'ਚ, ਉੱਥੇ ਵੀ ਇਹ ਪੂਰੇ ਖਰੜ ਹਲਕੇ ਦੇ ਯੂਥ ਕੋਆਰਡੀਨੇਟਰ ਹੈ ਤੇ ਉੱਥੇ ਵੀ ਇਹਨਾਂ ਨੇ ਬਹੁਤ ਬਾ ਕਮਾਲ ਇਦਾਂ ਦੀਆਂ ਕਰੀਆਂ, ਉੱਥੋਂ ਇਹਨਾਂ ਨੇ ਸਿੱਖਿਆ ਵੀ ਹੈ।
ਓਏ ਓਨਲੀ ਗਰਲ ਗਰਲਸ। ਚੱਲ ਪੁੱਤ ਤੂੰ ਤੂੰ ਚੱਲ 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 ਚੱਲ। ਇੱਧਰ ਇਹ ਧੋਣ ਦੇ ਨਾਲ ਬੱਚਿਆਂ ਦਾ ਡਾਂਸ ਵੀ ਕਰਵਾਉਣਾ ਹੈ। ਕੋਮਲ ਜੀ ਵੱਲੋਂ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਊਗਾ। ਤੇ
ਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਇਹ ਪਹਿਲੇ ਇਨਸਾਨ ਹੋਣਗੇ ਜਿਨ੍ਹਾਂ ਨੇ ਉੱਥੇ ਸਿੱਖ ਕੇ ਆ ਕੇ ਆਪਣੇ ਪਹਿਲਾਂ ਵਾਰਡ 'ਚ, ਆਪਣੇ ਮੁਹੱਲੇ 'ਚ ਇਹ ਖੇਡਾਂ ਵਾਰਡ ਦੀਆਂ ਸ਼ੁਰੂ ਕੀਤਾ।
ਹਾਂਜੀ, ਰੋਕੀ ਵੀ ਜੀ, ਇੱਕ ਮਿੰਟ ਅਮ ਇੱਥੇ ਮਰਦੇ ਫੋਟੋ ਕਰਾ ਦੀ ਇਹਨਾਂ ਦੀ। ਭਾਜੀ ਆ ਸਾਰੇ ਟੀਵੀ ਨਾਲ ਗੋਲਡੀ ਜੀ ਪਹੁੰਚੇ ਸਾਰੇ ਭੈਣ ਜੀ, ਇੱਕ ਮਿੰਟ ਜੀ, ਇੱਧਰ ਨੂੰ ਆਇਓ ਜੀ।
ਤੇ ਤੁਸੀਂ ਦੇਖੋ, ਸਾਡੀਆਂ ਮਾਵਾਂ, ਭੈਣਾਂ, ਬੱਚੇ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਉਹ ਕੀ ਸੀ?
ਛੰਨਾ ਵੀ ਜੀ ਆਇਓ, ਇੱਕ ਮਿੰਟ ਖੜੇ, ਜਲਦੀ ਆਇਓ, ਆਜੋ ਆਜੋ, ਇੱਕ ਮਿੰਟ ਜੀ ਆਇਓ ਸਾਰੇ ਚੀਫ ਗੈਸਟ।
ਉਹਦੇ 'ਚ ਕਿਸੇ ਵੀ ਅੱਠ ਸਾਲ ਦੀ ਉਮਰ ਤੋਂ ਲੈ ਕੇ ਸੱਤਰ ਸਾਲ ਦਾ ਕੋਈ ਵੀ ਪਾਰਟੀਸਪੇਟ ਕਰਦਾ। ਮੈਨੂੰ ਲੱਗਦਾ ਇਹ ਵੀ ਉਸੇ ਤਰਜ਼ ਤੇ ਰੌਕੀ ਜੀ ਨੇ ਬਾ ਕਮਾਲ ਪੂਰੇ ਏਰੀਏ ਨੂੰ, ਵਾਰਡ ਨੂੰ ਇੱਥੇ ਇਕੱਠਾ ਕਰਿਆ, ਨਾਲੇ ਦਸ ਵਜੇ ਤੱਕ। ਤੇ ਅੱਜ ਚਾਰ ਦਿਨ ਹੋ ਗਏ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਚਾਰੇ ਦਿਨ ਇਹਨਾਂ ਦੀ ਸਾਰੀ ਟੀਮ ਨੇ, ਇੱਥੇ ਓਮਾ ਜੀ ਪੂਰੀ ਡਿਊਟੀ ਦੇ ਰਹੇ ਆ, ਜੱਗੂ ਜੀ ਪੂਰੀ ਡਿਊਟੀ ਦੇ ਰਹੇ ਹੋ, ਤੁਸੀਂ ਪੱਤਰਕਾਰ ਸਾਹਿਬਾਨ, ਹਰਮੀਤ ਜੀ, ਸਾਰੇ ਦਿਨ ਮਾਸਟਰ ਜੀ ਲੱਗੇ ਹੋਏ ਆ। ਤੇ ਮੈਂ ਕਹਿੰਦਾ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਨਵੀਂ ਪਹਿਲ ਹੈ ਕੁਰਾਲੀ ਦੇ ਵਿੱਚ, ਵਾਰਡ 'ਚ ਇਹੋ ਜਿਹੀਆਂ ਖੇਡਾਂ ਆਪਣੇ ਹਰ ਮੁਹੱਲੇ, ਹਰ ਵਾਰਡ 'ਚ ਹੋਣੀਆਂ ਚਾਹੀਦੀਆਂ, ਤਾਂ ਕਿ ਇੱਕ ਤਾਂ ਆਪਣਾ ਭਾਈਚਾਰਾ ਵੀ ਜਿਹੜਾ ਮੁੜ ਕੇ ਆਪਣੇ ਬੱਚੇ ਮੋਬਾਈਲਾਂ 'ਚ ਲੱਗੇ ਰਹਿੰਦੇ ਆ, ਉਹ ਮੋਬਾਈਲਾਂ ਨੂੰ ਦੂਰ ਛੱਡ ਕੇ ਆ ਦੇਖੋ ਚਿੜੀ ਬੱਲਾ ਚੱਲ ਰਿਹਾ, ਵਾਲੀਬਾਲ ਚੱਲ ਰਿਹਾ, ਕਿੰਨੀ ਤਰ੍ਹਾਂ ਦੀਆਂ ਖੇਡਾਂ ਏ।
ਉਹ ਗੇਮ ਜਿਹੜੀ ਬੀਬੀਆਂ ਖੇਡਦੀਆਂ ਨੇ ਵਾਲੀ।
ਇਹ ਹਰ ਆਪਾਂ ਨੌਜਵਾਨਾਂ ਨੂੰ ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਤੇ ਇੰਪਲੀਮੈਂਟ ਕਰਨੀਆਂ ਚਾਹੀਦੀਆਂ ਆਪਣੇ ਵਾਰਡ ਮੁਹੱਲੇ 'ਚ।
ਚੇਅਰਮੈਨ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੁਪਨਾ ਹੋਇਆ ਹੈ ਪੰਜਾਬ ਨੂੰ ਰੰਗਲਾ ਪੰਜਾਬ, ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ, ਤੇ ਉਹਨਾਂ ਨੇ ਕਿਹਾ ਕਿ ਮੈਂ ਘਰ ਘਰ ਦੇ ਵਿੱਚ ਖੇਡਾਂ ਪਜਾ ਦਾਂਗਾ, ਇਹ ਉਸੇ ਦਾ ਇੱਕ ਹਿੱਸਾ ਹੈ ਜੀ।
ਮੈਨੂੰ ਲੱਗਦਾ ਜੇ ਤੁਸੀਂ ਇਹ ਇੱਧਰ ਨੂੰ ਕੈਮਰਾ ਘੁਮਾ ਲਓ, ਛੋਟੇ ਛੋਟੇ ਬੱਚੇ, ਮਾਵਾਂ, ਸਾਰੇ ਬਜ਼ੁਰਗ ਤੇ ਨੌਜਵਾਨ ਜਿੰਨੀ ਪੱਧਰ ਤੇ ਖੜੇ ਆ, ਮੈਂ ਪਹਿਲਾਂ ਇਸ ਇਸ ਮੁਹੱਲੇ 'ਚ ਕਦੇ ਇੰਨਾ ਇਕੱਠ ਨਹੀਂ ਦੇਖਿਆ, ਪਰ ਇਹ ਸਾਰਾ ਖੇਡਾਂ ਵਾਰਡ ਦੀਆਂ ਜੋ ਰੌਕੀ ਜੀ ਕਰਵਾ ਰਹੇ ਆ, ਉਹਨਾਂ ਦੀ ਬਦੌਲਤ ਇਹ ਸਾਰਾ ਤਾਂ ਹੀ ਸੰਭਵ ਹੋਇਆ।
ਆ। ਇਦਾਂ ਦੀਆਂ ਗੇਮਾਂ ਹੋਣੀਆਂ ਬਹੁਤ ਜ਼ਰੂਰੀਆਂ ਨੇ। ਉਹਨਾਂ ਦਾ ਸਭ ਤੋਂ ਬੜਾ ਰੀਜ਼ਨ ਇਹ ਹੈ, ਜਿਹੜੇ ਬਿਗਨਰ ਨੇ, ਜਿਹੜੇ ਬੱਚੇ ਨੇ, ਜਿਨ੍ਹਾਂ ਨੂੰ ਵੱਡੇ ਟੂਰਨਾਮੈਂਟ 'ਚ ਕੋਈ ਪਾਰਟਿਸਿਪੇਟ ਕਰਨ ਦਾ ਮੌਕਾ ਨਹੀਂ ਮਿਲਦਾ ਜਾਂ ਘਰੋਂ ਬਾਹਰ ਜਾਣ ਦਾ ਮੌਕਾ ਨਹੀਂ ਮਿਲਦਾ, ਉਹਨਾਂ ਲਈ ਇਹ ਇੱਕ ਚੰਗਿਆੜੀ ਦਾ ਕੰਮ ਕਰੇਗਾ। ਅੱਜ ਇਸ ਪਲੇਟਫਾਰਮ ਤੋਂ ਖੇਡ ਰਹੇ ਨੇ, ਉਹ ਇੱਥੋਂ ਕੁਛ ਨਾ ਕੁਛ ਸਿੱਖ ਕੇ ਗਏ ਨੇ। ਚਾਰ ਦਿਨਾਂ ਤੋਂ ਲਗਾਤਾਰ ਇਹ ਟੂਰਨਾਮੈਂਟ ਚੱਲ ਰਿਹਾ ਤੇ ਉਹਨਾਂ ਦੇ ਅੰਦਰ ਇੱਕ ਖੇਡ ਭਾਵਨਾ ਪੈਦਾ ਹੋਵੇਗੀ। ਬੱਚੇ ਜੋ ਦੇਖਣਗੇ, ਉਹ ਸਿੱਖਦੇ ਨੇ, ਉਹਦੇ ਲਈ ਉਹਨਾਂ ਨੂੰ ਸ਼ੌਂਕ ਵੀ ਪੈਦਾ ਹੁੰਦਾ। ਸੋ ਇਹ ਟੂਰਨਾਮੈਂਟ ਬਿਲਕੁਲ ਇੱਕ ਸਫਲ ਐਗਜ਼ਾਮਪਲ ਸੈੱਟ ਹੋਈ ਹੈ ਵਾਰਡ ਨੰਬਰ ਛੇ ਦੀ, ਜਿਹਦੇ ਰੌਕੀ ਜੀ, ਮਾਸਟਰ ਜੀ, ਸੱਤਾ ਜੀ ਤੇ ਉਹਨਾਂ ਦੀ ਪੂਰੀ ਟੀਮ, ਲਾਡੀ ਜੀ, ਮਾਸਟਰ ਜੀ, ਪ੍ਰੋਫੈਸਰ ਨੀਤੂ ਜੀ, ਪੰਮਾ ਜੀ ਸੀਆਰਪੀਐਫ ਤੋਂ, ਸੁਖਜਿੰਦਰ ਭਾਜੀ ਸਾਡੇ, ਮਤਲਬ ਕਿ ਸਾਰੇ ਵਾਰਡ ਦੇ ਬੜੇ ਮਿਹਨਤੀ ਯੂਥ ਹੈ ਸਾਡੇ ਵਾਰਡ ਦਾ। ਮੇਰਾ ਆਪਣਾ ਵਾਰਡ ਵੀ ਇਹੀ ਆ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇੱਦਾਂ ਦੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਨੇ।
ਆ ਬੱਚਿਆਂ ਦੀ ਗੱਲ ਕਰੀਏ, ਛੁੱਟੀਆਂ ਚੱਲ ਰਹੀਆਂ, ਬੱਚੇ ਸਕੂਲਾਂ ਨਾਲ ਜੁੜੇ ਹੋਏ ਸੀ, ਇੱਥੇ ਸਾਰਾ ਦਿਨ ਅੰਦਰ ਪੈਂਦੇ ਸੀ ਏਸੀ ਲਾ ਕੇ ਤੇ ਅੱਖਾਂ ਵੀ ਖਰਾਬ ਕਰ ਰਹੇ ਸੀ। ਹੁਣ ਸਾਰੇ ਬੱਚੇ ਗਰਾਊਂਡ ਦੇ ਵਿੱਚ ਪੁੱਜੇ ਹੋਏ ਆ।
ਇਹ ਇਹਦੇ ਵਿੱਚ ਨਾ ਮੈਂ ਰੌਕੀ ਜੀ, ਇੱਕ ਮਿੰਟ ਆਓ, ਇਹ ਰੌਕੀ ਜੀ ਦਾ ਸ਼੍ਰੇਅ ਜਾਂਦਾ ਹੈ। ਇਹ ਆਈਡੀਆ ਰੌਕੀ ਜੀ ਦਾ ਸੀਗਾ, ਮੈਂ ਸਾਰਿਆਂ ਸਾਹਮਣੇ ਦੱਸ ਰਿਹਾ ਤੁਹਾਨੂੰ। ਇਹਨਾਂ ਨੇ ਇਨਸੈਂਟਿਵ ਲਿਆ ਸੀ ਤਾਂ ਇਹਨਾਂ ਨੂੰ ਸਾਥ ਦਿੱਤਾ। ਬੇਸਿਕਲੀ ਜਿਸ ਤਰ੍ਹਾਂ ਇਹਨੇ ਕੰਮ ਕੀਤਾ, ਮੇਰੀ ਸੋਚ ਤੋਂ ਉੱਤੇ ਕੰਮ ਕੀਤਾ ਹੈ। ਮੈਂ ਬਹੁਤ ਖੁਸ਼ ਹਾਂ ਜੋ ਇਹਨਾਂ ਨੇ ਇੱਥੇ ਕੰਮ ਕੀਤਾ, ਇੰਨੀ ਵਧੀਆ ਰੌਣਕ।
ਅਸਲੀ ਬਦਲਾਅ ਹੈ।
ਬਦਲਾਅ ਬਦਲਾਅ ਕਹਿੰਦੇ ਰਹਿੰਦੇ ਆ, ਹੋਰ ਬਦਲਾਅ ਤਾਂ ਬੜਾ ਸਿੱਖ ਲੱਗਿਆ, ਇਹੀ ਬਦਲਾਅ ਹੈ। ਦੇਖੋ, ਭਾਈਚਾਰਾ ਸਾਂਝ ਦਾ ਸਾਰਾ ਮਹੱਲਾ ਬੈਠਾ, ਮਾਤਾਵਾਂ ਬੈਠੀਆਂ, ਭੈਣ। ਇਸ ਟਾਈਮ ਪੂਰੇ ਪੰਜ ਸੌ ਬੰਦੇ ਦੀ ਗੈਦਰਿੰਗ ਹੈ, ਜਿਹਦੇ ਵਿੱਚ ਟੋਟਲੀ ਇਸੇ ਵਾਰਡ ਦੇ ਲੋਕ ਨੇ। ਇਹ ਇਹੀ ਇਹੀ ਭਾਈਚਾਰਕ ਸਾਂਝ ਨੂੰ ਵਧਾਉਣਾ ਆਪਾਂ ਨੇ, ਹੋਰ ਕਰਨਾ ਕੀ ਆ ਆਪਾਂ? ਸੋ ਇਹ ਇੱਕ ਵਧੀਆ ਉਪਰਾਲਾ ਸਾਰੀ ਟੀਮ ਦਾ, ਰੌਕੀ ਜੀ ਦਾ।
ਇੱਕ ਬੜੀ ਜਿਹੜੀ ਗੱਲ ਆਮ ਤੌਰ ਤੇ ਦੇਖੀ ਜਾਂਦੀ ਹੈ ਕਿ ਬੱਚੇ ਜਿਹੜੇ ਮਾਨਸਿਕ ਤੌਰ ਤੇ ਬਿਮਾਰ ਹੋ ਰਹੇ ਆ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ, ਦੇ ਵਿੱਚ ਸਾਡਾ ਸਾਡੀਆਂ ਮਾਤਾਵਾਂ ਭੈਣਾਂ ਏ ਅੱਜ ਇੱਥੇ ਪਹੁੰਚੀਆਂ, ਨਸ਼ੇ ਦੀ ਗੱਲਬਾਤ ਕੀਤੀ ਹੈ, ਬੜਾ ਕੁਝ ਲੱਗਦਾ ਹੈ ਕਿ ਜਿਹੜਾ ਉਹ ਚੀਜ਼ ਨੂੰ ਵੀ ਖਤਮ ਕੀਤਾ ਜਾ ਸਕਦਾ।
ਦੇਖੋ, ਅਹ ਜਿਹੜਾ ਨਾ ਮਾਤਾਵਾਂ ਭੈਣਾਂ ਨੇ, ਉਹਨਾਂ ਤੇ ਜ਼ਿਆਦਾ ਬਰਡਨ ਹੁੰਦਾ ਘਰ ਦਾ, ਬੱਚਿਆਂ ਦਾ, ਸਾਫ ਸਫਾਈ ਦਾ ਕਹਿ ਲਓ ਜਾਂ ਆਪਾਂ ਕਹਿ ਲਈਏ ਵੀ ਰਸੋਈ ਦਾ। ਉਹਨਾਂ ਨਾਲ ਵੀ ਦਿਲ ਕਰਦਾ ਕਿਤੇ ਨਾ ਕਿਤੇ ਅਸੀਂ ਉਹਨਾਂ 'ਚ ਜਿਹੜੀਆਂ ਖੂਬੀਆਂ ਨੇ ਅਸੀਂ ਐਕਸਪਲੋਰ ਕਰ ਸਕੀਏ ਕਿਤੇ, ਪਰ ਉਹਨਾਂ ਨੂੰ ਇਹੋ ਜਿਹਾ ਪਲੇਟਫਾਰਮ ਨਹੀਂ ਮਿਲਦਾ। ਇਹ ਪਲੇਟਫਾਰਮ ਨੇ ਇਹ ਦੱਸਤਾ ਵੀ ਕੋਈ ਏਜ ਲਿਮਟ ਨਹੀਂ। ਹੁਣ ਇਹ ਸਾਡੇ ਆਂਟੀ ਜੀ ਹੈ ਸਤਿਕਾਰਯੋਗ, ਤਕਰੀਬਨ ਪੈਂਹਠ ਸਾਲ ਦੀ ਉਮਰ ਹੈ, ਉਹ ਵਿਨਰ ਹੋਏ ਆ।
ਜੀ।
ਤੁਸੀਂ ਦੇਖੋ ਕਿ ਇਸ ਏਜ ਦੇ ਵਿੱਚ ਜਾ ਕੇ ਮੈਨੂੰ ਲੱਗਦਾ ਉਹਨੇ ਕਦੇ ਕੋਈ ਮੈਡਲ ਨਹੀਂ ਜਿੱਤਿਆ ਅੱਜ ਆਪਣੀ ਪੂਰੀ ਏਜ 'ਚ।
ਇਹ ਤੋਂ ਵੱਡੀ ਗੱਲ ਕੀ ਹੋ ਸਕਦੀ? ਪੈਂਹਠ ਸਾਲ ਦੀ ਏਜ 'ਚ ਉਹਨਾਂ ਨੇ ਇੱਕ ਮੈਡਲ ਜਿੱਤਿਆ।
ਜੋ ਜੀ ਜੋ ਮਨੋਰਥ ਲੈ ਕੇ ਚੱਲੇ ਸੀ ਵੀ ਮਨਸਾ ਸੀ ਮਨ ਦੇ ਵਿੱਚ ਵੀ ਆਹ ਯਾਰ ਅਸੀਂ ਕਰਨਾ ਹੈ, ਉਹ ਪੂਰੀ ਹੋਈ ਹੈ?
ਬਿਲਕੁਲ ਬਿਲਕੁਲ, ਮੈਂ ਤਾਂ ਪੂਰਾ ਸੈਟੀਸਫਾਈਡ ਹਾਂ। ਬਾਕੀ ਚੇਅਰਮੈਨ ਸਾਹਿਬ ਸਾਡੇ ਸਪੋਰਟਸ ਐਂਡ ਯੂਥ ਦੇ ਸਾਡੇ ਨਾਲ ਨੇ।
ਹਾਂਜੀ ਚੇਅਰਮੈਨ ਸਾਹਿਬ।
ਚੇਅਰਮੈਨ ਸਾਹਿਬ, ਕੀ ਲੱਗਦਾ ਹੈ ਕਿ ਜੋ ਮਨ ਦੇ ਵਿੱਚ ਲੈ ਕੇ ਚੱਲੇ ਸੀ ਵੀ ਯਾਰ ਆਪਣਾ ਆਹ ਕੰਮ ਕਰਨਾ ਹੈ, ਇਸ ਤਰ੍ਹਾਂ ਖੇਡਾਂ ਹੋਣੀਆਂ ਚਾਹੀਦੀਆਂ, ਉਹ ਹੋਈਆਂ?
ਬਿਲਕੁਲ, ਮੈਨੂੰ ਬਤੌਰ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦਾ ਚੇਅਰਮੈਨ ਲਾਇਆ ਸੀ। ਡਿਪਾਰਟਮੈਂਟ ਵੱਲੋਂ ਮਾਨ ਸਾਹਿਬ ਦਾ ਜੋ ਸੁਪਨਾ ਹੈ ਉਹਨੂੰ ਪੂਰਾ ਕਰਨ ਦੇ ਲਈ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਮੌਜੂਦ ਨੇ ਝਿੰਗੜਾ ਦੇ ਸਰਪੰਚ ਸਾਹਿਬਾਨ ਜਸਪ੍ਰੀਤ ਕੌਰ ਜੀ, ਜਿਨ੍ਹਾਂ ਨੂੰ ਕਿ ਡਿਪਾਰਟਮੈਂਟ ਬੋਰਡ ਦਾ ਮੈਂਬਰ ਚੁਣਿਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਵਾਰਡ ਨੰਬਰ ਛੇ ਦੀਆਂ ਖੇਡਾਂ ਜੋ ਕਿ ਮੁਬਾਇਲ ਛੱਡੋ ਖੇਡਾਂ ਅਪਣਾਓ, ਸੋ ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਵਧੀਆ ਉਪਰਾਲਾ ਹੈ ਇਹ ਸਾਰੀ ਟੀਮ ਵੱਲੋਂ, ਯੂਥ ਕਲੱਬ ਦੇ ਮੈਂਬਰਾਂ ਵੱਲੋਂ, ਤੇ ਉਹਨਾਂ ਨੇ ਬੱਚਿਆਂ ਵਾਸਤੇ ਇੱਕ ਮਤਲਬ ਬਹੁਤ ਹੀ ਛੋਟੇ ਪੱਧਰ ਤੇ ਕਹਿ ਲਓ, ਪਰ ਇੱਕ ਕਲੋਨੀ ਦੇ ਵਿੱਚ ਇੰਨਾ ਵਧੀਆ ਇਨਵਾਇਰਮੈਂਟ ਕ੍ਰੀਏਟ ਕੀਤਾ ਕਿ ਛੋਟੇ ਬੱਚੇ ਤੋਂ ਲੈ ਕੇ ਪੈਂਹਠ ਸਾਲ ਦੀ ਬੀਬੀ ਤੱਕ ਇਹਦੇ ਵਿੱਚ ਸ਼ਾਮਿਲ ਹੋ ਰਹੀ ਆ, ਤੇ ਬੜਾ ਵਧੀਆ ਲੱਗਿਆ ਕਿ ਬਹੁਤ ਵਧੀਆ ਉਪਰਾਲਾ। ਤੇ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਜਿਹੜੇ ਹੈਗੇ ਆ, ਇਹਨਾਂ ਨੂੰ ਆਪਾਂ ਕਰੀਏ ਤਾਂ ਮੈਨੂੰ ਲੱਗਦਾ ਵੀ ਆਪਣਾ ਜਿਹੜਾ ਯੂਥ ਹੈ ਇਹ ਮੋਬਾਈਲ ਫੋਨਾਂ ਨੂੰ ਛੱਡ ਕੇ ਜ਼ਰੂਰ ਫੇਰ ਇੱਕ ਵਾਰ ਖੇਡਾਂ ਵੱਲ ਮੁੜੇਗਾ।
ਸੋ ਜੋ ਇਹ ਉਪਰਾਲਾ ਸਾਡੇ ਵਾਰਡ ਨੰਬਰ ਛੇ ਕੁਰਾਲੀ ਸ਼ਹਿਰ ਵਿੱਚ ਕੀਤਾ ਗਿਆ, ਸੋ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਉਪਰਾਲੇ ਪਿੰਡਾਂ ਵਿੱਚ ਵੀ ਹੋਣੇ ਸ਼ੁਰੂ ਹੋਣਗੇ?
ਹਾਂਜੀ, ਜ਼ਰੂਰ ਜੀ ਜ਼ਰੂਰ। ਪਿੰਡਾਂ ਵਿੱਚੋਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ, ਕੁਝ ਸਹੂਲਤਾਂ ਦੀ ਘਾਟ, ਗਰਾਊਂਡਸ ਦੀ ਘਾਟ ਕਰਕੇ ਕਹਿ ਲਓ, ਜਾਂ ਬੱਚਿਆਂ ਦਾ ਜਿਹੜਾ ਹੈਗਾ ਮੋਬਾਈਲ ਨਾਲ ਜ਼ਿਆਦਾ ਟੱਚ ਹੋਣ ਕਰਕੇ ਇਹ ਚੀਜ਼ਾਂ ਘੱਟ ਗਈਆਂ। ਪਰ ਮੈਨੂੰ ਲੱਗਦਾ ਵੀ ਮੈਨੂੰ ਦੇਖ ਕੇ ਬੜਾ ਉਤਸ਼ਾਹ ਮਿਲਿਆ ਕਿ ਵਾਕਈ ਸਾਨੂੰ ਸਿੱਖਣਾ ਚਾਹੀਦਾ ਕਿ ਜੇ ਇੱਕ ਸਿਟੀ ਵਿੱਚ ਇੱਦਾਂ ਦਾ ਉਪਰਾਲਾ ਕੀਤਾ ਜਾ ਸਕਦਾ ਤਾਂ ਫਿਰ ਪਿੰਡਾਂ ਵਿੱਚ ਵੀ ਉਪਰਾਲੇ ਹੋਣੇ ਚਾਹੀਦੇ।
ਸੋ ਹਰ ਵਰਗ ਦਾ ਬੱਚਾ ਜਾਂ ਲੇਡੀਜ਼ ਤੋਂ ਲੈ ਕੇ ਜੈਂਟਸ ਤੱਕ ਪਾਰਟਿਸਿਪੇਟ ਕਰ ਰਹੇ ਹਨ। ਸੋ ਆਪਾਂ ਨੂੰ ਨਹੀਂ ਲੱਗਦਾ ਕਿ ਅੱਗੋਂ ਆਉਣ ਵਾਲੇ ਇਹੋ ਜਿਹੇ ਉਪਰਾਲੇ ਜੋ ਹੋਰ ਵੱਧ ਚੜ੍ਹ ਕੇ ਹਿੱਸਾ ਪਾਉਣ ਨਾਲ ਲੇਡੀਜ਼ ਇਸ ਵਿੱਚ ਹਿੱਸਾ ਪਾਉਣ?
ਹਾਂਜੀ, ਮੈਨੂੰ ਦੇਖ ਕੇ ਬ- ਬੜਾ ਵਧੀਆ ਲੱਗਿਆ ਕਿ ਲੇਡੀਜ਼ ਦੀ ਸ਼ਮੂਲੀਅਤ ਕਾਫੀ ਹੈ ਜੀ ਇੱਥੇ, ਤੇ ਬੀਬੀਆਂ ਨੇ ਮਿਊਜ਼ੀਕਲ ਚੇਅਰਸ ਦੇ ਵਿੱਚ, ਹੋਰ ਗੇਮਸ ਦੇ ਵਿੱਚ ਪਾਰਟੀਸਪੇਟ ਕੀਤਾ। ਤੇ ਇਹਦੇ ਵਿੱਚ ਜੇ ਇੱਦਾਂ ਦੇ ਉਪਰਾਲੇ ਆਪਾਂ ਕਰਦੇ ਹਾਂ ਤਾਂ ਦੇਖ ਦੇਖ ਕੇ ਲੇਡੀਜ਼ ਉਤਸ਼ਾਹਿਤ ਹੋਣਗੀਆਂ, ਤੇ ਇੱਦਾਂ ਦੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ।
ਧੰਨਵਾਦ ਜੀ।
Thank you.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਵਾਰਡ ਨੰਬਰ ਛੇ ਛੇ ਦੀਆਂ ਖੇਡਾਂ ਵਿੱਚ ਪਹੁੰਚੇ ਹੋ, ਜੋ ਕਿ ਮੁਬਾਇਲ ਛੱਡੋ ਖੇਡਾਂ ਅਪਣਾਓ, ਜਿੱਥੇ ਕਿ ਅਗਰ ਮੰਨਿਆ ਜਾਵੇ ਪੰਜਾਬ ਵਿੱਚ ਨਸ਼ਾ ਦਾ ਛੇਵਾਂ ਦਰਿਆ ਹੈ, ਤਾਂ ਇੱਕ ਦਰਿਆ ਮੋਬਾਇਲ ਦਾ ਵੀ ਚੱਲ ਰਿਹਾ ਹੈ।
ਹਾਂਜੀ।
ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਸੋ ਇਹ ਰੋਕੀ ਬਾਈ ਦਾ ਬਹੁਤ ਵਧੀਆ ਉਪਰਾਲਾ ਏ ਜੋ ਖੇਡਾਂ ਦਾ ਇਹਨਾਂ ਛੇ ਵਾਰਡ ਛੇ ਵਿੱਚ ਇਹਨਾਂ ਨੇ ਸ਼ੁਰੂਆਤ ਕਰਿਆ। ਸਾਡੇ ਮਨ ਬਹੁਤ ਖੁਸ਼ ਹੋਇਆ ਆ ਕੇ। ਨਹੀਂ, ਬ- ਅੱਜ ਕੱਲ੍ਹ ਤਾਂ ਕ੍ਰਿਕਟ ਹੀ ਜ਼ਿਆਦਾ ਚੱਲ ਰਹੀ ਹੈ, ਬੱਚੇ ਉੱਧਰ ਜ਼ਿਆਦਾ ਜਾ ਰਹੇ ਨੇ।
ਸੋ ਇਹ ਜੋ ਉਪਰਾਲਾ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਬੱਚੇ ਇਸ ਤੋਂ ਥੋੜਾ ਮੋਬਾਇਲ ਤੋਂ ਜ਼ਿਆਦਾ ਦੂਰ ਰਹਿਣਗੇ?
ਹਾਂਜੀ ਹਾਂਜੀ, ਇਹ ਨਾ ਜੋ ਹੁਣ ਵੀਰੇ ਨੇ ਕਰਾਇਆ, ਇਹਨੂੰ ਲਗਾਤਾਰ ਲਾਗੂ ਰੱਖਣਾ, ਬੱਚਿਆਂ ਨੂੰ ਡੇਲੀ ਆਵੇ, ਬੱਚਿਆਂ ਨੂੰ ਗੇਮ ਇੰਜੋਏ ਕਰਾਵੇ ਬੱਚਿਆਂ ਨੂੰ ਮੋਬਾਈਲ ਤੇ, ਤਾਂ ਖੈਰ ਛੁੱਟੂਗਾ ਫਿਰ।
ਧੰਨਵਾਦ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮਨਜੀਤ ਕੌਰ।
ਮਨਜੀਤ ਕੌਰ ਜੀ, ਅੱਜ ਵਾਰਡ ਨੰਬਰ ਛੇ 'ਚ ਤੁਹਾਡੇ 'ਚ ਖੇਡਾਂ ਵਾਰਡ ਨੰਬਰ ਛੇ ਦੀਆਂ ਹੋ ਰਹੀਆਂ, ਜੋ ਕਿ ਮੁਬਾਇਲ ਛੱਡੋ ਤੇ ਖੇਡਾਂ ਅਪਣਾਓ, ਜਿਸ ਵਿੱਚ ਤੁਸੀਂ ਵੀ ਹਿੱਸਾ ਲਿਆ, ਸੋ ਕਿੱਦਾਂ ਦਾ ਲੱਗਿਆ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ। ਸਾਰੇ ਬੱਚੇ ਮਤਲਬ ਮਿਲ ਕੇ ਸਾਰਾ ਕੰਮ ਕਰਦੇ ਆ, ਤਾਂ ਬਹੁਤ ਵੱਡਾ ਉਪਰਾਲਾ ਬੱਚਿਆਂ ਦਾ। ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਹਰੇਕ ਸਾਲ ਹਰੇਕ ਸਾਲ ਇੱਦਾਂ ਹੀ ਰਹੇ।
ਸੋ ਜਿੱਦਾਂ ਵਾਰਡ ਨੰਬਰ ਛੇ ਕੁਰਾਲੀ ਨੇ ਵਾ ਸ਼ੁਰੂਆਤ ਕੀਤੀ ਹੈ, ਤਾਂ ਤੁਹਾਨੂੰ ਲੱਗਦਾ ਹਰੇਕ ਵਾਰਡ 'ਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਜਾਂ ਕਿ ਬੱਚੇ ਜੋ ਮੋਬਾਇਲ ਤੋਂ ਦੂਰ ਰਹਿਣ?
ਹਾਂਜੀ, ਮ- ਸਾਲ ਵਿੱਚ ਦੋ ਵਾਰੀ ਹੋਣੇ ਚਾਹੀਦੇ ਆ। ਸਾਡੇ ਮੁਹੱਲੇ ਵਿੱਚ ਸ਼ੁਰੂ ਤੋਂ ਹੀ ਮਤਲਬ ਚਾਰ ਫੰਕਸ਼ਨ ਹੋਇਆ ਕਰਨਗੇ, ਦੋ ਖੇਡਾਂ ਵਾਲੇ, ਇੱਕ ਅ, ਸਾਲਾਨਾ ਅਖੰਡ ਪਾਠ।
ਅਨਪੁਰ ਸਾਹਿਬ।
ਹਾਂਜੀ, ਤਾਂ ਸਾਡੇ ਇੱਜ਼ਤ ਇੱਥੇ ਤੀਆਂ ਦਾ ਮ- ਵੀ ਮਨਾਇਆ ਜਾਂਦਾ ਜੀ, ਤਾਂ ਤੀਆਂ ਦਾ ਵੀ ਬਹੁਤ ਵਧੀਆ ਮਨਾਇਆ ਜਾਂਦਾ। ਇਸ ਕਰਕੇ ਸਾਡਾ ਮਹੱਲਾ ਬਹੁਤ ਵਧੀਆ ਹੈ, ਬਹੁਤ ਉਪਰਾਲਾ ਕੀਤਾ ਬੱਚਿਆਂ ਨੇ।
ਸੋ ਜਿੱਦਾਂ ਕਿ ਸਾਡੀ ਭੈਣਾਂ ਤੇ ਸਾਡੀ ਛੋਟੀ ਬੱਚਿਆਂ ਤੋਂ ਲੈ ਕੇ ਵੱਡੀਆਂ ਬੱਚਿਆਂ ਤੱਕ ਸਾਰਿਆਂ ਨੇ ਪਾਰਟਿਸਿਪੇਟ ਕੀਤਾ, ਸੋ ਇਹ ਤੁਹਾਨੂੰ ਲੱਗਦਾ ਕਿ ਇਦਾਂ ਬੱਚਿਆਂ ਦਾ ਹੌਸਲਾ ਹੋਰ ਵੀ ਖੁੱਲੇਗਾ?
ਹਾਂਜੀ ਹਾਂਜੀ, ਬਹੁਤ ਮ- ਹੌਸਲਾ ਖੁੱਲ੍ਹੇਗਾ। ਬੱਚੇ ਛੋਟੇ ਹੁਣ ਬੜੇ ਹੋਣਗੇ ਤਾਂ ਉਹਨਾਂ ਨੇ ਇਹਨਾਂ ਦੇ ਨਾਲ ਲੱਗ ਕੇ ਸਗੋਂ ਨਸ਼ਾ ਛੱਡਣਗੇ। ਜਿਹੜੇ ਬੱਚੇ ਕਰਦੇ ਆ, ਉਹਨਾਂ ਨੇ ਵੀ ਨਾਲ ਰਲ ਕੇ ਸਾਰਾ ਕੁਝ ਮਤਲਬ ਠੀਕ ਹੋ ਜਾਣਾ।
ਧੰਨਵਾਦ ਜੀ।